ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪਾਓ ਭਾਜੀ। ਸਾਡੀ ਕੁੜੀ ਕਹਿੰਦੀ ਮੈਂ ਪਾਓ ਭਾਜੀ ਖਾਣੀ ਆ, ਮੈਨੂੰ ਕਿ ਛੇਤੀ ਹੁਣ ਬਣਾ ਕੇ ਦੇਖੋ।
ਬਣਾ ਰਹੇ ਹਾਂ ਅੱਜ ਅਸੀਂ ਪਹਿਲੀ ਵਾਰ।
ਪਾਓ ਭਾਜੀ ਅਸੀਂ ਬਣਾ ਰਹੇ ਪਹਿਲੀ ਵਾਰ, ਦੇਖਾਂ ਕਹੀ ਬਣਦੀ ਆ। ਨਾਲ ਤੁਹਾਡਾ ਵੀਡੀਓ ਸ਼ੇਅਰ ਸ਼ੇਅਰ ਕਰਾਂਗੇ। ਇਹ ਆਪਾਂ ਪਿਆਜ਼ ਸਬਜ਼ੀ ਕੱਟ ਰਹੇ ਹਾਂ, ਗਾਜਰਾਂ ਮਟਰ ਲੈ ਲਏ, ਪਿਆਜ਼ ਕੱਟ ਰਹੇ ਹਾਂ। ਜੇ ਸਾਡੀ ਵੀਡੀਓ ਕਹੀ ਲੱਗੀ ਉਹ ਦੱਸਿਓ ਕਮੈਂਟ ਕਰਕੇ ਜ਼ਰੂਰ। ਮੈਂ ਅੱਜ ਅਸੀਂ ਬਣਾ ਰਹੇ ਹਾਂ ਢਾਬਾ ਸਟਾਈਲ ਪਾਓ ਭਾਜੀ ਮਸਾਲਾ, ਪਾਓ ਭਾਜੀ ਰੈਸਪੀ ਮਸਾਲਾ, ਪਾਓ ਭਾਜੀ ਰੈਸਪੀ,
ਹੂੰ ਪਾਓ ਭਾਜੀ ਰੈਸਿਪੀ। ਮਰਜ਼ੀ ਹੁੰਦੀ ਹੈ ਮਸਾਲਾ ਤਾਂ।
ਆਪਾਂ ਪਿਆਜ਼ ਲੈ ਲਏ ਇਹ ਵਾਸਤੇ, ਚੁਕੰਦਰ, ਆਲੂ, ਸ਼ਿਮਲਾ ਮਿਰਚ, ਗੋਭੀ ਕੱਟਣੀ ਆ ਲਏ, ਮਟਰ ਲੈ ਲਏ, ਗਾਜਰ ਜ਼ਿਆਦਾ ਹੈ ਨਾ
ਥੋੜੀ ਕੱਢ ਦਿਓ।
ਕਿ ਨਹੀਂ? ਪਿਆਜ਼ ਭੁੱਕਾਂ ਕੀ ਕਿਵੇਂ ਹੋ ਗਈਆਂ, ਪਿਆਜ਼ ਹਰੇ ਹੋ ਰਹੇ ਨੇ, ਪਿਆਜ਼ ਭੁੱਕਾਂ ਵਿੱਚ ਹੀ ਪਾ ਲੈਣਾ ਇਹਨਾਂ ਨੂੰ। ਆਪਾਂ ਇਹਨੂੰ ਬਰੀਕ ਬਰੀਕ ਹੀ ਕਰਾਂਗੇ। ਆਪਾਂ ਲਸਣ ਲੈ ਲਿਆ, ਦਸ ਪੰਦਰਾਂ ਕਲੀਆਂ ਲਸਣ ਕੁੱਟ ਲਾਂਗੇ। ਟਮਾਟਰ ਲੈ ਲਏ ਤਿੰਨ ਟਮਾਟਰ, ਆਪਾਂ ਪੀਸ ਕੱਟ ਲਾਂਗੇ ਇਹਨਾਂ ਦੇ। ਗੈਸ ਨੂੰ ਕਰਾਂਗੇ ਔਨ। ਆਪਾਂ ਨੇ ਕੁੱਕਰ 'ਚ ਬਣਾਵਾਂਗੇ। ਕੁੱਕਰ ਰੱਖ ਲਿਆ। ਪਹਿਲੀ ਵਾਰ ਬਣਾ ਰਹੇ ਹਾਂ, ਦੱਸਾਂਗੇ ਦੇਖਾਂਗੇ ਕਿਹੋ ਜਿਹੀ ਕਿਵੇਂ ਬਣੂਗੀ, ਫਿਰ ਬਣਾ ਬਣਾ ਖਾਇਆ ਕਰਾਂਗੇ। ਵੀਡੀਓ ਬਹੁਤ ਦੇਖਦੇ ਅਸੀਂ ਇਹਦੀਆਂ। ਸਾਡੀ ਮਗਰ ਪੈ ਗਈ ਕੁੜੀ, ਕਹਿੰਦੀ ਮੈਂ ਖਾਣੀ ਆ ਖਾਣੀ ਆ, ਤਾਂ ਬਣਾ ਕੇ ਦੇ ਰਹੇ ਸਪੈਸ਼ਲ। ਤਿੰਨ ਹਰੀ ਮਿਰਚਾਂ ਕੱਟ ਲਈਆਂ, ਵਿੱਚ ਹੀ ਪਿਆਜ਼ਾਂ ਨਾਲ ਹੀ ਭੁੱਜ ਲਾਂਗੇ। ਇਹ ਤੋਂ ਅੰਦਾਜ਼ੇ ਨਾਲ ਪਾ ਲਾਂਗੇ ਬਸ। ਤੇਲ ਪਾ ਲਿਆ ਇਹ 'ਚ ਤਾਂ ਜੋ ਆਪਣਾ ਮੱਖਣ ਮੱਚੇ ਨਾ। ਤੇਲ ਥੋੜ੍ਹਾ ਗਰਮ ਕਰਾਂਗੇ ਆਪਾਂ। ਜੀ ਆਪਣਾ ਇਹ ਮੱਖਣ ਨਾਲ ਹੀ ਪਾਵਾਂਗੇ ਥੋੜ੍ਹੀ ਹਿੰਗ,
ਨਾ ਤੂੰ ਕਿ ਭੱਜੀ ਦੀ।
ਹਿੰਗ ਪਾ ਕੇ ਇੱਕ ਚਮਚਾ ਜੀਰੇ ਦਾ ਪਾਤਾ, ਨਾਲ ਹੀ ਪਾਇਆ ਕੁੱਟਿਆ ਹੋਇਆ ਲਸਣ, ਨਾਲ ਹੀ ਪਾ ਲਾਂਗੇ ਆਪਾਂ ਪਿਆਜ਼।
ਨਾਲ ਹੀ ਪਾ ਲਾਂਗੇ ਪਿਆਜ਼। ਪਿਆਜ਼ ਥੋੜ੍ਹਾ ਹਲਕਾ ਭੁੰਨਾਂਗੇ ਪਿਆਜ਼ਾਂ ਨੂੰ। ਨਾਲੇ ਹਰੀ ਮਿਰਚਾਂ ਪਾਈ, ਨਾਲੇ ਪਿਆਜ਼ ਪਾ ਲਏ। ਮੈਂ ਤਾਂ ਬਹੁਤ ਵਾਰ ਖਾਧੀ ਹੈ ਭਾਜੀ, ਪਾਓ ਭਾਜੀ, ਪਰ ਘਰੇ ਬਣਾ ਕੇ ਪਹਿਲੀ ਵਾਰ ਖਾ ਰਹੇ ਹਾਂ। ਬਹੁਤ ਸ਼ੌਂਕ ਸੀ ਬਣਾਉਣ ਦਾ, ਅਸੀਂ ਤਾਂ ਬਣਾ ਲਈਏ ਨਾ ਤੁਹਾਡਾ ਵੀਡੀਓ ਸ਼ੇਅਰ ਕਰ ਦਈਏ। ਮਸਾਲਾ ਲਿਆਂਦਾ, ਦੋ ਪੈਕਟ ਪਾਓ ਲਿਆਂਦੇ ਆ, ਦਸ ਰੁਪਏ ਡੱਬੇ। ਇਹ ਡੱਬੇ ਦਸ ਦਸ ਰੁਪਏ ਡੱਬੇ ਮਿਲ ਗਈਆਂ, ਦਸ ਦਸ ਰੁਪਏ ਵਾਲੀਆਂ। ਪਾਉ ਲਿਆਂਦੇ ਨੇ, ਦੋ ਡੱਬੇ ਪਾਓ ਭਾਜੀ ਮਸਾਲਾ ਲਿਆਂਦੀਆਂ, ਇੱਕ ਡੱਬੀ ਪੈ ਜੂ ਇਹ 'ਚ। ਥੋੜ੍ਹੇ ਬਰਾਊਨ ਜਿਹੇ ਹੋ ਗਏ, ਨਾਲ ਹੀ ਆਪਾਂ ਟਮਾਟਰ ਪਾ ਦਾਂਗੇ। ਤੇਰੇ ਟਮਾਟਰ ਕੱਟੇ ਸੀ। ਟਮਾਟਰ ਆਪਣੇ ਸੌਫਟ ਹੋ ਗਏ, ਆਪਾਂ ਇਹ 'ਚ ਪਾਵਾਂਗੇ ਹੁਣ ਨਮਕ ਮਿਰਚ ਟੇਸਟ ਅਨੁਸਾਰ। ਇੱਕ ਚਮਚਾ ਨਮਕ ਦਾ, ਹਲਦੀ ਪਾਵਾਂਗੇ ਅੱਧਾ ਚਮਚਾ ਹਲਦੀ ਦਾ, ਥੋੜ੍ਹੀ ਲਾਲ ਮਿਰਚ ਪਾਵਾਂਗੇ, ਇੱਕ ਚਮਚਾ ਪਾਵਾਂਗੇ ਆਪਾਂ ਇਹ ਹੈਗਾ ਪਾਓ ਭਾਜੀ ਮਸਾਲਾ। ਕਰਾਂਗੇ ਮਿਕਸ। ਬਸ ਸਿੰਪਲ ਮਸਾਲੇ ਪਾਏ ਨੇ। ਖੁਸ਼ਬੂ ਬਹੁਤ ਸੋਹਣੀ ਆਉਣ ਲੱਗ ਗਈ ਮਸਾਲੇ ਦੇ ਨਾਲ ਹੀ। ਆਪਾਂ ਨਾਲ ਹੀ ਸਬਜ਼ੀਆਂ ਪਾ ਦਾਂਗੇ। ਧੋ ਕੇ ਰੱਖ ਲਏ ਸੀ। ਇਹ ਆਪਣੀ ਇੱਕ ਪਾ ਪਾਈਆ, ਇੱਕ ਪਾ ਗਾਜਰ, ਪਾਈਆ ਗਾਜਰਾਂ ਪਾ ਲਈਆਂ। ਗੋਭੀ ਦਾ ਗੋਭੀ ਬੜੇ ਪੀਸ ਕੱਟ ਲਏ। ਗੋਭੀ ਜ਼ਿਆਦਾ ਲੱਗ ਗਈ ਮੈਨੂੰ। ਕਰਾਂਗੇ ਮਿਕਸ ਇਹਨੂੰ। ਅੱਧਾ ਚੁਕੰਦਰ ਲੈ ਲਿਆ ਕਲਰ ਵਾਸਤੇ, ਇੱਕ ਸ਼ਿਮਲਾ ਮਿਰਚ ਲੈ ਲਈ, ਇਹ ਆਪਾਂ ਬਰੀਕ ਕੱਟ ਲਈ ਸੀ। ਕਰਾਂਗੇ ਮਿਕਸ ਚੰਗੀ ਤਰ੍ਹਾਂ।
ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਭੁੰਨਾਂਗੇ ਚੰਗੀ ਤਰ੍ਹਾਂ ਥੋੜ੍ਹਾ ਇਹਨੂੰ। ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਸਬਜ਼ੀਆਂ ਉੱਪਰ। ਸੇਕ ਲੱਗ ਗਿਆ ਥੋੜ੍ਹਾ ਜਿਹਾ, ਮਿਕਸ ਕਰ ਲਏ ਮਸਾਲੇ। ਇਹਦੇ ਪਾਣੀ ਗਰਮ ਪਾਣੀ ਧਰਿਆ ਸੀ, ਬਸ ਜਿੰਨਾ ਕੁ ਅੰਦਾਜ਼ੇ ਨਾਲ ਪਾਣੀ ਪਾ ਲਾਂਗੇ, ਉਹਨਾਂ ਪਾਵਾਂਗੇ। ਗਰਮ ਪਾਣੀ ਕਰਿਆ ਆਪਾਂ ਨੇ, ਡੇਢ ਗਲਾਸ ਪਾਣੀ ਪਾਇਆ ਵਾ। ਆਪਣੇ ਅੰਦਾਜ਼ੇ ਨਾਲ ਗਾੜ੍ਹੀ ਰੱਖਣੀ ਆ, ਪਤਲੀ ਰੱਖਣੀ ਆ, ਆਪਾਂ ਦੇਖ ਕੇ ਫਿਰ ਪਾ ਲਾਂਗੇ। ਆਪਣੇ ਆਪਾਂ ਦੋ ਤਿੰਨ ਸੀਟੀਆਂ ਲਵਾਵਾਂਗੇ। ਸਬਜ਼ੀ ਡੁੱਬ ਗਈਆਂ ਆਪਣੀਆਂ, ਆਪਾਂ ਢੱਕਣ ਲਾਵਾਂਗੇ। ਪਾਣੀ ਗਰਮ ਪਾਇਆ ਤਾਂ ਭਾਪ ਛੇਤੀ ਬਣ ਜੂਗੀ, ਸੀਟੀ ਜਲਦੀ ਭਰ ਜੂਗੀ। ਠੰਡਾ ਪਾਣੀ ਪਾ ਕੇ ਸੀਟੀ ਆ ਜਲਦੀ ਭਰਦੀ ਨਹੀਂ, ਠੰਡਾ ਪਾਣੀ ਟਾਈਮ ਲਾ ਦਿੰਦਾ। ਭਾਈ ਹਿਸਾਬ ਬਸ। ਹਾਂਜੀ, ਆਪਾਂ ਦੋ ਸੀਟੀਆਂ ਕੁੱਕਰ ਦੇ ਵੱਜ ਚੁੱਕੀਆਂ, ਦੋ ਦੋ ਆਪਾਂ ਹੋਰ ਲਵਾਵਾਂਗੇ। ਤੀਜੀ ਸੀਟੀ ਵੱਜ ਰਹੀ ਆ। ਆਪਾਂ ਗੁੰਨ ਲਈ ਆਨੇ ਆਟਾ, ਅਸੀਂ ਰੋਟੀ ਖਾਵਾਂਗੇ, ਕੋਈ ਪਾਓ ਖਾ ਲਾਂਗੇ ਨਾਲ। ਚੌਥੀ ਸੀਟੀ ਵੱਜ ਗਈ, ਆਪਾਂ ਕੁੱਕਰ ਬੰਦ ਕਰ ਦਾਂਗੇ। ਚਾਰ ਸੀਟੀਆਂ ਵੱਜ ਗਈਆਂ, ਗੈਸ ਬੰਦ ਕਰ ਦਾਂਗੇ। ਦੇਖਾਂਗੇ ਆਪਾਂ ਇਹਨੂੰ ਹੁਣ। ਹਾਏ ਸੇਕ ਹੋਰ ਲੱਗੂ ਜੇ ਪਾਣੀ ਆਇਆ, ਆਪਾਂ ਮਚਾਵਾਂਗੇ ਪਾਣੀ। ਅਸੀਂ ਅਸੀਂ ਅੱਡ ਭਾਂਡੇ ਕੱਢ ਲਿਆ, ਫਿਰ ਇਹਨੂੰ ਚੰਗੇ ਮੈਸ਼ ਕਰ ਥਾਲ 'ਚ ਕੱਢ ਲਿਆ। ਆਪਾਂ ਦੇਖ ਕੇ ਬਣਾ ਲਈ ਵੀ ਐਂ ਬਣਦੀ ਆ। ਆਪਾਂ ਬਸ ਸੀਟੀਆਂ ਆਪਾਂ ਚਾਰ ਲਵਾ ਲਈਆਂ ਇਹਦੀਆਂ, ਥੋੜ੍ਹੀ ਫੇਰ ਵੀ ਹੋ ਰਹੀ। ਹੁਣ ਰੇਹੜੀਆਂ ਕੋਲ ਬੜੇ ਬੜੇ ਤਵੇ ਹੁੰਦੇ ਨੇ, ਆਪਾਂ ਕੋਲ ਕਹਿਣਾ ਤਵੇ ਨੇ, ਵੱਡੀ ਵੱਡੀ ਤਵੀਆਂ। ਕੱਢ ਕੱਢ ਕੇ ਇਹਨੂੰ ਅੱਡ ਗਾਜਰ ਜਾ ਰਹੀ ਹੋਊਗੀ, ਕਹਿੰਦੇ ਨਾ ਗਾਜਰ ਜਾ ਰਹੀ ਹੋਊਗੀ।
ਹਲੇ ਸੇਕ ਲੱਗੂ ਨਾ, ਰਿੱਝੂ ਹਲੇ ਇਹ, ਫਿਰ ਕਲਰ ਆਪੇ ਛੱਡੂ ਕਲਰ ਇਹ ਆਪਦਾ। ਤੇ ਪਾਣੀ ਜੇ ਪਾਣੀ ਪਾਣੀ ਆਉਂਦਾ ਨਾ, ਕਰ ਲਈ ਸਾਰੀ, ਥੋੜਾ ਸੇਕ ਲਵਾਵਾਂਗੇ,
ਲੱਗੇ ਉਧਰ ਪਤਾ ਲੱਗ ਜੂਗਾ ਨਾਲੇ ਪਤਾ ਨਹੀਂ ਕਿੰਨਾ ਕਾ ਤੁਹਾਡੇ ਦਾ ਤੇਰਾ ਕੱਖ ਹੀ ਨਾ।
ਦੇਖਦੇ ਹਾਂ ਟੇਸਟ ਕਿਆ ਹੈ। ਤੜਕਾ ਲਾ ਤੜਕਾ ਲੱਗ ਕੇ ਥੋੜਾ ਮਿਰਚ ਘੱਟ ਰਹਿ ਗਿਆ, ਮੈਂ ਚੈੱਕ ਕੀਤਾ ਗਾ। ਇਹ 'ਚ ਆਪਾਂ ਥੋੜਾ ਥੋੜਾ ਮਿਰਚ ਹੋਰ ਪਾਵਾਂਗੇ। ਤੜਕਾ ਲਾਉਣ ਦਾ ਸਮਾਂ ਥੋੜਾ ਜਿਹਾ। ਇੱਥੇ ਲਾਲ ਮਿਰਚ ਦਾ ਹੈ ਨਹੀਂ ਇੱਥੇ ਨਾਲ ਥੋੜਾ ਇੰਨਾ ਪੈ ਜਾਣਾ। ਗੈਸ ਬੰਦ ਕਰ ਦਾਂਗੇ। ਬਣੀ ਧਨੀਆ, ਧਨੀਆ, ਅੱਧਾ ਨਿੰਬੂ ਦਾ ਰਸ, ਹਰਾ ਧਨੀਆ, ਖੂਬ ਸਾਰਾ ਹਰਾ ਸਾਰਾ ਧਨੀਆ।
ਹਾਂ, ਨਾਲੇ ਕਹਿੰਦੇ ਮੈਨੂੰ ਆਂਦਾ।
ਆਈ ਆਈ ਕੱਟੇ ਜੋ ਇਹ
ਇਹ ਦੋ ਪੀਸ ਅਲੱਗ ਜੇ ਕਰਤੇ।
ਇਹ ਹਰੀ ਪਾੜ ਗਈ, ਪਾਓ ਪਾੜ ਗਿਆ।
ਸਾਡਾ ਤਾਂ ਚਿਪਕ ਗਿਆ ਇਹ।
ਕੋਈ ਨਾ, ਤਾਂ ਅਲੱਗ ਅਲੱਗ ਹੋ ਗਈਆਂ। ਤਾਂ ਦੇਸੀ ਘਿਓ ਲਾ ਰਹੇ ਅਸੀਂ ਇਹ।
ਇਹਦੇ ਸੀ। ਅੱਛਾ,
ਚਲ
ਹਲੋ,
ਕੁੜੀ ਸਬਜ਼ੀ ਨਹੀਂ ਪਤੀ।
ਕਿਵੇਂ ਬਣੀ ਹੈ? ਹੈਂ, ਕਿਵੇਂ ਬਣੀ ਹੈ?
ਠੀਕ ਹੈ।
ਸਾਡੀ ਸਬਜ਼ੀ ਬਣ ਕੇ, ਉਹ ਪਾਓ ਭਾਜੀ ਬਣ ਕੇ ਹੋ ਗਈ ਤਿਆਰ। ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲ ਨਾਲ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿਹੋ ਲੱਗੀ। ਪਾਓ ਭਾਜੀ ਖਾ ਲਓ।
ਸਾਰੇ ਬਹੁਤ ਹੈ ਬਹੁਤ।
ਸਤਿ ਸ਼੍ਰੀ ਅਕਾਲ ਜੀ। ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ। ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲ ਨਾਲ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿਹੋ ਲੱਗੀ, ਸਾਡੀ ਪਾਵ ਭਾਜੀ ਬਣੀ ਦੀ ਵੀਡੀਓ ਕਿਹੋ ਜਿਹੀ ਹੈ, ਵਧੀਆ ਲੱਗੀ।
ਇਹ ਥੋੜੀ ਇਹ ਕਰਾ ਕੇ ਫੇਰ ਫੇਰ ਕੱਢਣੀ ਪਊਗੀ। ਉਹਦੇ ਵਿੱਚ ਸਲਵਾਰ ਵਾਲਾ ਮਸ਼ੀਨ
ਕੰਮ ਭੇਜ ਦਿਓ।
ਅਸੀਂ ਬਣਾਈ ਪਹਿਲੀ ਵਾਰ ਹੈ।
ਖੜਾ।
ਸਾਡੇ ਪਾਵ ਹਾਲ ਸੱਤ ਸੱਤ ਕੱਟੇ ਨਹੀਂ ਗਏ ਤਾਂ ਫਾਟ ਗਏ।
ਨਹੀਂ ਨਹੀਂ, ਨਹੀਂ।
ਸਾਰੇ
ਸਾਡੇ ਤਾਂ ਅਲੱਗ ਅਲੱਗ ਜਿਹੇ ਹੀ ਹੋ ਗਏ ਲੈ।
ਇਹ ਤਾਂ ਲੱਗ ਲੱਗ ਜੀ, ਸਾਨੂੰ ਕੱਟਣੇ ਨਹੀਂ ਆਏਗਾ। ਮੈਂ ਤਾਂ ਕੱਟੇ ਵੀ ਜ਼ਿਆਦਾ ਵੜ ਗਿਆ। ਧੰਨਵਾਦ, ਧੰਨਵਾਦ।
ਖਾਣਾ ਕੀ ਬਣ ਗਈ ਹੈ।